ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਪੰਜਾਹ ਦਿਨਾਂ ਤੋਂ ਉੱਤੇ ਦਾ ਸਮਾਂ ਹੋ ਚੱਲਿਆ ਤੇ ਉਹਨਾਂ ਨੇ ਪੰਜਾਹ ਦਿਨਾਂ ਤੋਂ ਕੁਝ ਵੀ ਖਾਧਾ ਨਹੀਂ, ਸਿਰਫ ਮਾੜਾ ਮਾੜਾ ਚਮਚ ਨਾਲ ਪਾਣੀ ਹੀ ਪੀਂਦੇ ਆ। ਪਰ ਹਜੇ ਤੱਕ ਵੀ ਨਾ ਹੀ ਪੰਜਾਬ ਸਰਕਾਰ ਦੇ ਜੂੰ ਸਰਕੀ ਆ ਤੇ ਨਾ ਹੀ ਕੇਂਦਰ ਸਰਕਾਰ ਤੇ, ਦੋਨਾਂ ਨੂੰ ਦਿਖਣਾ ਬੰਦ ਹੋ ਚੁੱਕਿਆ, ਕੰਨ ਆ ਜਿਹੜੇ ਉਹ ਬਹਿਰੇ ਹੋ ਚੁੱਕੇ ਨੇ। ਹੁਣ ਕੱਲ੍ਹ ਨੂੰ ਹੀ ਇੱਕ ਸੌ ਗਿਆਰਾਂ ਕਿਸਾਨ ਹੋਰ ਆ ਜਿਹੜੇ ਉਹ ਵੀ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਸਾਈਡ ਤੇ ਉਹ ਵੀ ਬੈਠ ਜਾਣਗੇ ਆਪਦਾ ਧਰਨਾ ਲਾ ਕੇ। ਉਹ ਉਹਨਾਂ ਨੇ ਵੀ ਮਰਨ ਵਰਤ ਰੱਖ ਲੈਣਾ ਕੱਲ੍ਹ ਦੁਪਹਿਰ ਦੋ ਵਜੇ ਤੋਂ ਬਾਅਦ। ਸਰਕਾਰਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਬਸ ਇਹ ਮਰ ਜਾਣਗੇ, ਜਿਹੜੇ ਇਹਨਾਂ ਦਾ ਕਿਸਾਨ ਭਾਈਚਾਰਾ ਹੈ ਉਹ ਇਹਨਾਂ ਨੂੰ ਸ਼ਹੀਦ ਦਾ ਦਰਜਾ ਦੇ ਜੂਗਾ। ਥੋੜ੍ਹੇ ਸਮੇਂ ਬਾਅਦ, ਥੋੜ੍ਹੇ ਦਿਨਾਂ ਬਾਅਦ ਇਹ ਸਭ ਕੁਝ ਆ ਜਿਹੜਾ ਭੁੱਲ ਜਾਣਗੇ। ਇਸੇ ਤਰ੍ਹਾਂ ਹੀ ਇਹ ਚੱਲੀ ਜਾਣਾ ਧਰਨਾ, ਕਿਉਂਕਿ ਜਿਹੜਾ ਧਰਨਾ ਕਿਸਾਨੀ ਧਰਨਾ ਲੱਗਿਆ ਹੋਇਆ ਲੰਮੇ ਸਮੇਂ ਤੋਂ ਜਿਹੜਾ ਚੱਲ ਰਿਹਾ, ਉਹ ਸ਼ਾਂਤਮਈ ਧਰਨਾ ਚੱਲ ਰਿਹਾ। ਉਹਦੇ ਨਾਲ ਨਾ ਤਾਂ ਸਰਕਾਰ ਨੂੰ ਕੋਈ ਦਿੱਕਤ ਹੋ ਰਹੀ ਹੈ ਤੇ ਨਾ ਹੀ ਕਿਸਾਨਾਂ ਨੂੰ। ਸ਼ਾਂਤਮਈ ਧਰਨਾ ਜਿਹੜਾ ਲਗਾਤਾਰ ਚੱਲ ਰਿਹਾ। ਬਹੁਤੇ ਲੋਕ ਵਿੱਚ ਬਹੁਤ ਜ਼ਿਆਦਾ ਜਿਹੜੇ ਬੁੱਧੀਜੀਵੀ ਲੋਕ ਨੇ, ਜਿਹੜੇ ਆਪਦੇ ਆਪ ਨੂੰ ਬਹੁਤ ਕਹਿੰਦੇ ਨੇ ਕਿ ਅਸੀਂ ਤਾਂ ਬਹੁਤ ਸੁਲਝੇ ਹੋਏ ਇਨਸਾਨ ਆ ਤੇ ਸਾਨੂੰ ਬਹੁਤ ਸੋਝੀਆਂ ਗੱਲਾਂ ਕਰਨੀਆਂ ਆਉਂਦੀਆਂ ਨੇ, ਉਹ ਜਗਜੀਤ ਸਿੰਘ ਡੱਲੇਵਾਲ ਨੂੰ ਗਲਤ ਕਹਿੰਦੇ ਨੇ ਕਿ ਉਹ ਮਰਨ ਵਰਤ ਤੇ ਕਿਉਂ ਬੈਠੇ ਨੇ, ਕਿ ਉਹਨਾਂ ਨੂੰ ਤਾਂ ਜਾਂ ਕੈਂਸਰ ਦੀ ਦਿੱਕਤ ਹੈ ਜਾਂ ਉਹਨਾਂ ਨੇ ਹਰ ਇੱਕ ਨੇ ਇੱਕ ਨਾ ਇੱਕ ਦਿਨ ਜਾਣਾ ਹੀ ਹੈ, ਕਿ ਉਹਨਾਂ ਦੀ ਸੋਚ ਦੇ ਵਿੱਚ ਹੈ ਕਿ ਕਿਉਂ ਨਾ ਮੈਂ ਸ਼ਹੀਦ ਹੋ ਕੇ ਮਰਾਂ। ਬਹੁਤ ਸਾਰੀਆਂ ਜਿਹੜੀਆਂ ਊਟ ਪਟਾਂਗ ਜਿਹੀਆਂ ਗੱਲਾਂ ਬਹੁਤ ਲੋਕ ਕਰ ਵੀ ਰਹੇ ਨੇ ਤੇ ਅਲੱਗ ਜਿਹੇ ਪੇਜ ਬਣਾ ਕੇ ਉਹਨਾਂ ਤੇ ਵੀਡੀਓ ਨੂੰ ਟਰੋਲ ਦੇ ਵਿੱਚ ਵੀ ਲਾ ਦਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਜਾਣਬੁੱਝ ਕੇ ਹੀ ਬੈਠੇ ਨੇ। ਪਰ ਇੱਕ ਗੱਲ ਆ ਜਿਹੜੀ ਪੰਜਾਬੀ ਉਹ ਯਾਦ ਰੱਖ ਲਿਓ, ਅਗਰ ਕਿਸਾਨ ਬੈਠਾ ਤਾਂ ਅੱਜ ਕਿਸਾਨ ਆ ਜਿਹੜਾ, ਕਿਸਾਨ ਆਪਣੇ ਲਈ ਨਹੀਂ ਬੈਠਾ, ਉਹ ਸਾਰੀ ਦੁਨੀਆ ਦੇ ਲਈ ਬੈਠਾ। ਬਹੁਤ ਸਾਰੀਆਂ ਚੀਜ਼ਾਂ ਵੱਲ ਧਿਆਨ ਮਾਰ ਲਵੋ ਕਿ ਜਿਹੜਾ ਸਿਸਟਮ ਹੈ ਉਹ ਕਿੰਨਾ ਜ਼ਿਆਦਾ ਜਿਹੜਾ ਬਦਲ ਜਾ ਰਿਹਾ, ਸਾਰਾ ਸਿਸਟਮ ਜਿਹੜਾ ਸਿਸਟਮ ਆ ਸਾਰਾ ਉਹ ਕਿਸ ਤਰ੍ਹਾਂ ਬਦਲ ਰਿਹਾ ਤੇ ਆਪਣਾ ਕੋਲੋਂ ਕਿਹੜੀਆਂ ਚੀਜ਼ਾਂ ਖੋਹੀਆਂ ਜਾ ਰਹੀਆਂ, ਉਸ ਵੱਲ ਥੋੜ੍ਹੀ ਜਿਹੀ ਝਾਤ ਮਾਰਨ ਦੀ ਜ਼ਰੂਰਤ ਹੈ। ਜੇ ਕਿਸਾਨੀ ਹੀ ਖਤਮ ਹੋ ਗਈ ਤਾਂ ਸਾਰਾ ਕੁਝ ਹੀ ਖਤਮ ਹੋ ਜਾਣਾ। ਅੱਜ ਦੇ ਸਮੇਂ ਦੇ ਵਿੱਚ ਜਿਹੜਾ ਆਟਾ ਵੀ ਹੋਇਆ ਵਿਆ ਉਹ ਪੈਂਤੀ ਚਾਲੀ ਰੁਪਏ ਕਿੱਲੋ ਹੋਇਆ ਵਿਆ, ਤਾਂ ਤੁਸੀਂ ਮੰਨ ਕੇ ਚੱਲੋ ਕਿ ਆਉਣ ਵਾਲੇ ਥੋੜ੍ਹੇ ਦਿਨਾਂ ਤੱਕ ਜਾਂ ਛੇ ਮਹੀਨੇ ਸਾਲ ਤੱਕ ਕਿ ਇਹ ਆਟਾ ਪੰਜਾਹ ਰੁਪਏ, ਸੱਠ ਰੁਪਏ, ਸੱਤਰ ਰੁਪਏ ਦੇ ਕਰੀਬ ਚਲਿਆ ਜਾਊਗਾ। ਫਿਰ ਆਪਾਂ ਕੀ ਕਰਾਂਗੇ?
ਕਿਸਾਨ ਇਕੱਲਾ ਆਪਦੀ ਖਾਤਰ ਨਹੀਂ ਬੈਠਾ, ਉਹ ਆਉਣ ਵਾਲੇ ਪੀੜ੍ਹੀਆਂ ਦੀ ਖਾਤਰ ਵੀ ਬੈਠਾ, ਆਉਣ ਵਾਲੇ ਲੋਕਾਂ ਨੂੰ ਸਮਝਾਉਣ ਦੇ ਲਈ ਬੈਠਾ ਕਿ ਅਸੀਂ ਇੰਨਾ ਲੰਮਾ ਸਮਾਂ ਸੰਘਰਸ਼ ਕੀਤਾ, ਆਪਦੇ ਖਾਤਰ ਕੀਤਾ, ਤੁਹਾਡੇ ਖਾਤਰ ਅਸੀਂ ਸੰਘਰਸ਼ ਕੀਤਾ। ਹੁਣ ਸਮਾਂ ਇਕੱਠੇ ਹੋਣ ਦਾ। ਜੇ ਕਿਸਾਨੀ ਦਾ ਤੁਸੀਂ ਸਾਥ ਵੀ ਨਹੀਂ ਦੇ ਸਕਦੇ ਤਾਂ ਕਿਸਾਨਾਂ ਦਾ ਫਿਰ ਤੁਸੀਂ ਵਿਰੋਧ ਵੀ ਨਾ ਕਰੋ।